ਸੋ jalandhar ਸ਼ਹਿਰ ਤੋਂ ਇੱਕ ਵੱਡੀ ਖਬਰ ਹੈ ਜਿਹੜੀ ਸਾਂਝੀ ਕਰ ਰਹੇ ਹਾਂ। ਨਵੀਂ ਨਵੀਂ ਜਿਹੜੀ ਹੈ ਚੂੜੇ ਵਾਲੀ ਕੁੜੀ ਹੈ ਜਿਹੜੀ 3-4 ਦਿਨ ਪਹਿਲਾਂ ਇੱਥੇ ਛੱਡ ਗਏ ਨੇ ਸਹੁਰਾ ਪਰਿਵਾਰ। ਔਰ ਜਿਹੜਾ ਕਾਰਨ ਦੱਸਿਆ ਜਾ ਰਿਹਾ ਕਿ ਨਵੀਂ ਕੁੜੀ ਸੀ, ਹਲੇ ਵਿਆਹ ਹੋਇਆ ਸੀਗਾ, ਚੂੜਾ ਉਹਦੇ ਹੱਥਾਂ ਦੇ ਵਿੱਚ ਸੀ, ਹਲੇ ਵਿਆਹ ਦਾ ਜਿਹੜਾ ਚਾਅ ਵੀ ਨਹੀਂ ਉਹਦਾ ਪੂਰਾ ਹੋਇਆ ਸੀ, ਤਾਂ ਸਹੁਰਾ ਪਰਿਵਾਰ ਜਿਹੜਾ ਇੱਥੇ ਛੱਡ ਕੇ ਗਿਆ। ਤਾਂ ਵੱਡਾ ਕਾਂਡ ਜਿਹੜਾ ਕੁੜੀ ਦੇ ਨਾਲ ਹੋਇਆ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਮ ਆ ਆਪਣਾ?
ਸਰ, ਮੇਰਾ ਨਾਮ ਪਿੰਕੀ ਆ, ਮੇਰੀ ਇੱਕ ਹੀ ਬੇਟੀ ਸੀ, ਮੈਂ ਹੈਂਡੀਕੈਪ ਆ, ਮੈਂ ਉਹਦੇ ਸਹਾਰੇ ਹੀ ਰਹਿਣ ਡਈ ਸੀ।
ਕੀ ਜੀ?
ਮੇਰਾ ਸਹਾਰਾ ਹੀ ਖਤਮ ਕਰਤਾ ਉਹਨਾਂ ਨੇ।
ਮਾਤਾ ਜੀ, ਇਹ ਵੀ ਪਤਾ ਲੱਗਾ ਕਿ ਲੜਕੀ ਦਾ ਨਵਾਂ ਨਵਾਂ ਹਲੇ ਵਿਆਹ ਹੋਇਆ ਸੀ, ਇੱਕ ਮਹੀਨਾ ਹੋਇਆ।
ਹਾਂਜੀ ਹਾਂਜੀ ਸਰ, ਮਹੀਨਾ ਵੀ ਨਹੀਂ ਹੋਇਆ।
ਏਦਾਂ ਦੀ ਕੀ ਗੱਲਾਂ ਹੋਈਆਂ ਕਿ ਜਿਹੜੀ ਹਾਂਜੀ
ਨਹੀਂ, 30 ਤਰੀਕ ਨੂੰ ਵਿਆਹ ਹੋਇਆ ਜੀ, 30 ਤਰੀਕ ਨੂੰ, 30 ਨੂੰ ਵਿਆਹ ਹੋਇਆ।
30 ਮਈ ਨੂੰ ਹੋਇਆ ਵਾ।
ਹਾਂਜੀ, 30 ਨੂੰ, ਪਿਛਲੇ ਮਹੀਨੇ 30 ਤਰੀਕ ਨੂੰ ਵੀ ਵਿਆਹ ਹੋਇਆ ਤੇ ਹਾਂਜੀ ਹਾਂਜੀ
ਮਾੜਾ ਮਾੜਾ ਪਿੱਛੇ। ਜੀ ਜੀ, ਇੱਧਰ ਦੇਖੋ ਜੀ ਸਾਹਮਣੇ। ਹਾਂਜੀ,
18 ਨੂੰ।
ਹਾਂਜੀ। ਤੇ ਉਹ ਮੇਰਾ ਨਾਮ ਰਾਜੂ ਹੈ ਜੀ, ਮੈਂ ਕੁੜੀ ਦਾ ਮਾਮਾ ਹਾਂ।
ਤੁਹਾਡਾ ਕੀ ਨਾਮ ਹੈ? ਤੁਸੀਂ?
ਹਾਂਜੀ ਹਾਂਜੀ ਹਾਂਜੀ।
ਅੱਛਾ, ਲੜਕੀ ਦੇ ਮਾਮਾ ਜੀ।
ਇਹ ਮੇਰੇ ਤੋਂ ਪਹਿਲਾਂ ਲੈ ਗਏ, ਉੱਥੇ ਚਲ ਗਏ ਆ। ਕੁੜੀ ਖਤਮ ਹੀ ਜਦੋਂ ਲੈ ਕੇ ਗਏ ਆ। ਮੈਨੂੰ 7:30 ਫੋਨ ਕੀਤਾ ਵੀ ਕੁੜੀ ਮਰ ਗਈ ਆ।
ਵਿਆਹ ਕਿਹਨਾਂ ਦੇ ਕੀਤਾ ਜੀ ਤੁਸੀਂ?
ਹਾਂਜੀ, ਵਿਆਹ ਅਸੀਂ ਆਪ ਹੀ ਕੀਤਾ ਸੀ, ਪੈਲਸ 'ਚ ਕੀਤਾ ਸੀ।
ਕਿਹਨਾਂ ਦੇ ਵਿਆਹ ਕੀਤਾ ਜੀ? ਅਰੇਂਜ ਮੈਰਿਜ ਹੋਈ ਸੀ?
ਹਾਂਜੀ ਹਾਂਜੀ, ਵਿਆਹ ਅਸੀਂ ਆਪ ਕੀਤਾ ਸੀ।
ਕਿੱਥੇ ਕੀਤੀ, ਕਿੱਥੇ ਮੈਰਿਜ ਕਿੱਥੇ ਹੋਈ ਸੀ?
ਇੱਕ ਇੱਕ ਕਰਕੇ ਪੁੱਛੋ ਨਾ।
ਹਾਂਜੀ, ਇੱਥੇ jalandhar 'ਚ ਹੀ ਹੋਈ ਹੈ ਜੀ, ਆਪਣੇ ਕਿਹੜਾ ਰੋਡ ਸੀ, ਗੁਲਾਬ ਦੇਵੀ ਰੋਡ, ਗੁਲਾਬ ਦੇਵੀ ਰੋਡ 'ਚ।
ਤੇ ਕੀ ਇਦਾਂ ਦੀ ਗੱਲ ਹੋ ਗਈ ਜਿਹੜੇ 20 21 ਦਿਨ ਵਿਆਹ ਨੂੰ ਹੋਏ ਸੀਗੇ ਤੇ ਇਹ ਸਾਰਾ ਭਾਣਾ ਵਰਤ ਗਿਆ?
ਸਰ, ਮੁੰਡਾ ਰਿਲੇਸ਼ਨ 'ਚ ਹੀ ਉਹਦੇ ਨਾਲ ਪੂਰਾ ਹੀ ਕੁੜੀ ਨਾਲ ਗਲਤ ਕੰਮ ਕਰਕੇ ਉਹਦੇ ਬਾਅਦ ਉਹ ਤੋਂ ਉਹਨੂੰ ਨਹੀਂ ਚਾਹੁੰਦਾ ਵੀ ਰੱਖਣਾ, ਵੀ ਮੈਂ ਵਿਆਹ ਨਹੀਂ ਕਰਾਉਣਾ।
ਨਹੀਂ ਨਹੀਂ, ਪਹਿਲੇ ਹੀ ਰਿਲੇਸ਼ਨ 'ਚ ਸੀਗੇ?
ਹਾਂਜੀ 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 ਹਾਂਜੀ।
ਅੱਛਾ,
ਮੁੰਡਾ ਰੱਖਣਾ ਨਹੀਂ ਚਾਹੁੰਦਾ ਉਹਨੂੰ।
ਮਤਲਬ LOVE MARRIAGE ਸੀਗੀ ਇਹ?
ਨਹੀਂ ਹੁਣ ਵਿਆਹ ਹੋਇਆ ਸੀਗਾ ਲੜਕੀ।
ਬਾਅਦ ਚ ਅਸੀਂ ਵਿਆਹ ਕੀਤਾ। ਹਾਂਜੀ ਹਾਂਜੀ। ਉਹ
ਸਰ, ਇਹ ਇੱਕ ਗੱਲ ਹੈ, ਰਿਲੇਸ਼ਨਸ਼ਿਪ ਸੀਗਾ ਕਿ ਜਾਂ ਵਿਆਹ ਹੋਇਆ ਸੀ, ਕੀ ਗੱਲ?
ਸਰ, ਪਹਿਲਾਂ ਰਿਲੇਸ਼ਨ ਸੀ, ਉਹਦੇ ਬਾਅਦ ਮੁੜ ਕੇ ਮੁੰਡਾ ਨਹੀਂ ਰੱਖਣਾ ਚਾਹੁੰਦਾ।
ਕਿੰਨੇ ਸਾਲ ਦਾ ਰਿਲੇਸ਼ਨਸ਼ਿਪ ਸੀਗਾ?
ਬਾਅਦ ਚ ਪੁਲਿਸ ਨੇ ਕੇਸ ਕਰਕੇ ਵਿਆਹ ਪੁਲਿਸ ਨੇ ਰੱਖਿਆ ਹੈ।
ਕਿੰਨੀ ਦੇਰ ਦਾ ਰਿਲੇਸ਼ਨ ਸੀ ਭਾਈ?
ਸਾਡੀ ਖਬਰ ਇਥੋਂ ਦੀ ਪੁਲਿਸ ਨੇ ਵਿਆਹ 30 ਤਰੀਕ ਦਾ ਰੱਖਿਆ ਸੀ।
ਅੱਛਾ,
ਇਹ ਕਿਹੜਾ ਪੈਂਦਾ ਆਪਣਾ ਕਮਲੈਸ।
ਭਾਈ, ਰਿਲੇਸ਼ਨ ਕਿੰਨੇ ਦੇਰ ਤੋਂ ਸੀ ਭਾਈ ਉਹਦੇ ਲੜਕੀ ਦੇ ਮੁੰਡੇ ਦੇ ਨਾਲ?
ਹੋ ਸਕਦਾ ਵੀ 3-4 ਮਹੀਨੇ ਤੋਂ ਪਹਿਲਾਂ ਹੋ ਸਕਦੇ ਸੀ।
ਓਕੇ। ਫੇਰ ਕੀ ਗੱਲ ਕੀ ਹੋਈ ਜਦੋਂ ਹੁਣ ਕੁੜੀ ਲੈ ਕੇ ਇੱਥੇ ਆਏ ਜਦੋਂ?
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਕੁੜੀ ਨੂੰ ਮੇਰੀ ਭੈਣ ਦੇ ਕੋਲ ਪਹਿਲਾਂ ਆਂਦੇ ਵੀ ਇਹ ਕੁੜੀ ਮੈਨੂੰ ਫੋਨ ਕੀਤਾ ਵੀ ਭਾਜੀ ਕਹਿੰਦੇ ਆ ਵੀ ਕੁੜੀ ਨੂੰ ਆ ਕੇ ਲੈ ਜਾਓ, ਤੇ ਮੈਂ ਆਂਦੀ ਮੈਂ ਠੀਕ ਨਹੀਂ, ਮੈਂ ਨਹੀਂ ਖੜ ਸਕਦੀ। ਤੇ ਮੈਂ ਕਿਹਾ ਤੂੰ ਉਹਨਾਂ ਨੂੰ ਕਹਿ ਵੀ ਤੁਸੀਂ ਆਪ ਛੱਡ ਜਾਓ। ਅਸੀਂ ਆਖਿਆ ਵੀ ਉਹ ਆਂਦੀ ਵੀ ਠੀਕ, ਮੈਂ ਅਸੀਂ ਸੋਚਿਆ ਵੀ ਜਦ ਠੀਕ ਹੋਊਗੀ, ਤੇ ਕੁੜੀ ਆਂਦੀ ਵੀ ਚਲੋ ਮੈਂ ਉੱਥੇ ਚੱਲ ਜਾਂਦੀ।
ਕੀ ਕੁੜੀ ਬਿਮਾਰ ਸੀਗੀ ਕੁਛ ਜਾਂ ਕੀ ਹੋਇਆ ਕੀ ਸੀ? ਹੂੰ ਹੂੰ
ਉਹਦੇ ਭਾਜੀ ਉਹ ਅੱਧ ਮੋਈ ਸੀ ਕੁੜੀ, ਖਤਮ ਹੋਈ ਸੀ, ਮੂੰਹ 'ਚ ਝੱਗ ਵਗਦੀ ਪਈ ਸੀ।
ਹੂੰ ਹੂੰ।
ਹਸਪੀਟਲ ਤੱਕ, ਕਬਰਾਂ ਤੱਕ ਉਹਦੀ ਮੂੰਹ 'ਚ ਝੱਗ ਨਹੀਂ ਖਤਮ ਹੋਈ।
ਨਹੀਂ, ਇੱਥੇ ਉਹਨੂੰ ਕੌਣ ਲੈ ਕੇ ਆਇਆ ਸੀ ਇੱਥੇ ਲੜਕੀ ਨੂੰ ਆਪਣਾ?
ਉਹਦਾ ਮਾਂ ਪਿਓ ਸਾਰੇ, ਹਾਂ ਮੁੰਡਾ।
ਇੱਥੇ ਪੇਕੇ ਆ?
ਹਾਂਜੀ ਹਾਂਜੀ, ਇਹ ਪੇਕਾ ਪਰਿਵਾਰ ਇਹਦਾ।
ਆ ਪੇਕਾ ਪਰਿਵਾਰ ਆ, ਠੀਕ ਹੈ। ਤੇ ਇੱਥੇ ਲੜਕੀ ਨੂੰ ਕੌਣ ਛੱਡ ਕੇ ਗਿਆ?
ਹਾਂਜੀ ਹਾਂਜੀ। ਤੇ ਕੁੜੀ ਨੂੰ ਉਹ ਛੱਡ ਕੇ ਗਏ, ਉਹਦਾ ਸਹੁਰਾ ਪਰਿਵਾਰ।
ਜਦੋਂ ਇੱਥੇ ਛੱਡ ਕੇ ਗਏ ਸੀ, ਕਿੱਦਾਂ ਦੀ ਕੰਡੀਸ਼ਨ ਸੀ, ਕੀ ਹਾਲਾਤ ਸੀ ਲੜਕੀ ਦੇ?
ਉਹ ਅੱਧ ਮੋਈ ਸੀ, ਖਤਮ ਹੀ ਕੁੜੀ ਦੀ, ਆ ਖਤਮ ਹੀ, ਪਾਣੀ ਤੱਕ ਕੋਈ ਨਹੀਂ ਉਹਦੇ ਮੂੰਹ 'ਚ ਜਾਂਦਾ।
ਮੁਲਾਜ਼ਮ ਹੋਈ ਸੀ। ਉਸ ਬਾਬਤ ਕੋਈ ਪੁਲਿਸ ਨੂੰ, ਕੋਈ ਸੰਬੰਧਿਤ ਥਾਣੇ ਨੂੰ ਕੰਪਲੇਂਟ ਦਿੱਤੀ ਤੁਸੀਂ?
ਅਸੀਂ ਉੱਥੇ ਉਹਦੇ ਸਿੱਧੀ ਉੱਥੋਂ ਕੁੜੀ ਲੈ ਗਈ ਆ, ਉੱਥੇ ਜਾ ਕੇ ਪੁਲਿਸ ਨੂੰ ਕੀਤੀ ਆ, ਇੱਥੇ ਨਹੀਂ ਕੋਈ ਵੀ ਸਾਡੀ ਰਿਪੋਰਟ ਹੋਈ।
ਕਪੂਰਥਲੇ ਕੋਤਵਾਲੀ ਥਾਣੇ ਦਿੱਤੀ ਤੁਸੀਂ ਕੰਪਲੇਂਟ?
ਹਾਂ, ਇਹ ਕਤਵਾਲੀ 'ਚ ਹੋਈ ਹੈ ਜੀ।
ਠੀਕ ਹੈ, ਕਪੂਰਥਲੇ।
ਹਾਂ, ਕਪੂਰਥਲਾ ਕਤਵਾਲੀ।
ਤੇ ਜਵਾਈ ਤੁਹਾਡਾ ਆਇਆ ਸੀਗਾ?
ਕੋਈ ਨਹੀਂ ਆਇਆ ਜੀ। ਦੂਜੇ ਦਿਨ 4 ਵਜੇ ਰਾਤ ਛੱਡ ਕੇ ਚਲ ਗਏ, ਦੂਜੇ ਦਿਨ 4 ਵਜੇ ਆਏ ਜੀ।
ਨਹੀਂ, ਸੰਸਕਾਰ ਤੇ ਵੀ ਨਹੀਂ ਆਏ?
ਹੂੰ।
ਨਹੀਂ ਆਏ ਜੀ। 4, 4:30 ਵਜੇ ਪੋਸਟਮਾਰਟਮ ਸਾਰਾ ਹੋ ਗਿਆ, ਫਿਰ ਅਸੀਂ ਲੈ ਕੇ ਆਏ, ਫਿਰ ਉਹ ਉੱਥੇ ਆ ਕੇ ਤੇ ਸਾਨੂੰ ਸਰਪੰਚ ਫੋਨ ਕਰੀ ਜਾਂਦਾ ਸੀ, ਤੇ ਉੱਥੋਂ ਦੇ ਡਾਕਟਰ ਨਰਸ ਨੇ ਕਿਹਾ ਸੀ ਵੀ ਤੁਸੀਂ ਇਸ ਸਰਪੰਚ ਜੀ, ਇਹ ਕੁੜੀ ਤੁਹਾਡੀ ਮਰ ਗਈ ਆ ਨੋ, ਤੇ ਕੋਈ ਤੁਹਾਨੂੰ ਚੀਜ਼ ਨਹੀਂ ਦਿੱਤੀ ਤੁਸੀਂ, ਕੋਈ ਜ਼ਹਿਰ ਤਾਂ ਨਹੀਂ ਦਿੱਤਾ।
ਨਹੀਂ, ਉਹਨਾਂ ਨੇ ਦੱਸਿਆ ਨਹੀਂ ਕੀ ਪ੍ਰੋਬਲਮ ਸੀਗੀ ਲੜਕੀ ਨੂੰ, ਕੀ ਬਿਮਾਰ ਸੀਗੀ ਜਾਂ ਕੀ ਹੋਇਆ ਸੀ?
ਉਹ ਨਰਸ ਨੇ ਬਿਆਨ ਹੈਗੇ ਆ, ਨਰਸ ਦੇ ਬਿਆਨ ਇਹਦਾ ਵੀ ਕੋਈ ਚੀਜ਼ ਨਹੀਂ ਦਿੱਤੀ ਕੁੜੀ ਨੂੰ ਖਵਾਈ, ਤੇ ਕੁੜੀ ਦੇ ਮਰ ਗਈ ਆ ਉਹ।
ਅੱਛਾ, ਉਹਨਾਂ ਨੂੰ। ਹੂੰ ਹੂੰ।
ਤੇ ਉਹਨਾਂ ਮੁੜ ਕੇ ਸਰਪੰਚ ਨੇ ਪੈਰਵਾਈ ਕਰਦੇ ਰਹੇ, ਉਹ ਲੈ ਕੇ ਆਇਆ ਪੁਲਿਸ ਨੇ।
ਫੋਟੋ ਹੈ ਲੜਕੀ ਦੀ?
ਹਾਂਜੀ।
ਫੋਟੋ ਦਿਖਾਓ।
ਹਾਂ, ਫੋਟੋ ਹੈਗੀ ਆਦਾਂ ਹੀ ਵੀਡੀਓ ਬਣੀ।
ਕਿੰਨਾ ਟਾਈਮ ਹੋ ਗਿਆ ਅੱਜ, ਕਿੰਨੇ ਕਿੰਨੇ ਦਿਨ ਹੋ ਗਏ ਡੈਥ ਹੋਈ ਨੂੰ ਲੜਕੀ ਦੇ?
ਇਹ 18 ਤਰੀਕ ਦੀ। ਹੈਲੋ, ਇੱਧਰ ਆ ਯਾਰ ਇੱਕ ਮਿੰਟ।
ਨਹੀਂ, ਕੁੜੀ ਨੇ ਕਦੀ ਜ਼ਿਕਰ ਕੀਤਾ ਸੀ ਅੰਕਲ? ਕੁੜੀ ਨੇ ਜ਼ਿਕਰ ਕੀਤਾ ਕਦੀ ਏਦਾਂ, ਕਦੀ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਕੋਈ ਜਾਂ?
ਮਤਲਬ ਕੋਈ ਤੰਗ ਪਰੇਸ਼ਾਨੀ ਦਾ ਕੋਈ ਗੱਲਬਾਤ ਹੋਈ ਹੋਵੇ?
ਕਰਦੇ ਕਰਦੇ ਮੁੰਡਾ ਮੋਟਰਸਾਈਕਲ ਮੰਗਦਾ ਸੀ ਜੀ ਮੁੰਡਾ।
ਅੱਛਾ, ਮੰਗ ਕਰ ਰਿਹਾ ਸੀ ਕੋਈ?
ਹਾਂਜੀ, ਮੋਟਰਸਾਈਕਲ ਮੰਗਦਾ ਸੀ। ਉਹਦੇ ਮਾਂ ਕੇ ਕੀ ਕਹਿੰਦੀ ਬੋਲ ਸੀ, ਉਹਦੀ ਮਾਂ ਕੀ ਕਹਿੰਦੀ,
ਹਾਂਜੀ।
ਉਹਦੀ ਮਾਂ ਕਹਿੰਦੀ ਮਿਲਣੀਆਂ ਕਰਾਓ ਸਾਨੂੰ ਪੰਜ ਮੁੰਦਰੀਆਂ
ਦੱਸੋ, ਦੱਸੋ ਮਾਤਾ ਜੀ।
ਪੰਜ ਮੁੰਦੀਆਂ ਪਾ ਕੇ ਕਹਿੰਦੀ ਮਿਲਣੀਆਂ ਕਰਾਓ।
ਦਾ। ਅਸੀਂ ਕਿਹਾ ਮੈਂ ਤਾਂ ਗਰੀਬ ਆ, ਵਿਆਹ ਤੇ ਥਾਣੇ ਵਾਲਿਆਂ ਰੱਖਿਆ ਹੈ, ਮੈਂ ਇਕੱਲੀ ਤੇ ਕਮਾਉਣ ਡਈ ਆ, ਮੈਂ ਕਿਹੜਾ ਵਿਆਹ ਰੱਖਿਆ ਸੀ ਸਰ।
ਹਾਂ, ਇਹ ਕੁੜੀ ਕੀ ਕਰੂਗੀ?
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ।
ਤੇ ਕੋਈ ਕਾਰਵਾਈ ਹੋਈ ਉਹਨਾਂ ਦੇ ਉੱਤੇ?
ਨਹੀਂ, ਅਜੇ ਨਹੀਂ, ਅਜੇ ਨਹੀਂ।
ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ।
ਮਾਤਾ, ਪਰਿਵਾਰ 'ਚ ਆਪਾਂ ਕੌਣ ਕੌਣ ਹੈਗੇ ਆ?
ਮੈਂ ਇਕੱਲੀ ਆ ਸਰ।
ਇਕੱਲੀ ਆ।
ਕੱਲੀ ਤੇ ਤੁਹਾਡੀ ਕੁੜੀ ਸੀ ਬਸ?
ਹਾਂਜੀ, ਮਾਂ ਬੇਟੀ ਰਹਿੰਦੇ, ਰੈਂਟ
ਹਾਂਜੀ, ਦੋਵੇਂ।
ਤੇ ਕੀ ਹੁਣ ਮੰਗ ਕੀ ਕਰਦੇ ਹੋ?
ਤੇ ਰਹਿੰਦੇ।
ਮੰਗ ਇਨਸਾਫ ਚਾਹੀਦਾ ਵਾ।
ਇਨਸਾਫ ਚਾਹੀਦਾ, ਮੇਰੀ ਕੁੜੀ ਚਲੇ ਗਈ।
ਪੋਸਟਮਾਰਟਮ ਕਰਾਇਆ ਤੁਸੀਂ?
ਹਾਂਜੀ, ਹੋਇਆ ਜੀ। ਉਹ ਆਂਦੇ ਰਿਪੋਰਟ ਦੇ ਬਾਅਦ ਅਸੀਂ ਕੰਪਲੇਂਟ ਤੁਹਾਡੀ ਪਾਵਾਂਗੇ।
ਉਹ ਤੇ ਰਿਪੋਰਟ 'ਚ ਕੁਛ ਆਇਆ ਹਲੇ ਤੱਕ?
ਡਾਕਟਰ ਨੇ ਉੱਥੇ ਕਹਿਤਾ ਜੀ, ਏਐਸਆਈ ਨੇ ਕਿਹਾ ਵੀ ਇਹ ਮਰਡਰ ਹੋਇਆ ਕੁੜੀ ਦਾ, ਕੁੜੀ ਨੀਲੀ ਹੋਈ ਵੀ, ਤੂੰ ਲਿਖਿਆ ਕੀ ਜਾਂਦੀ ਕਾਗਜ਼ਾਂ 'ਚ ਕੀ ਲਿਖ ਕੇ ਲੈ ਕੇ ਆਇਆ?
ਕੀ ਕਹਿਤਾ ਜੀ? ਅੱਛਾ।
ਉਹ ਗੁੰਗਾ ਹੋ ਗਿਆ, ਉਹ ਨਹੀਂ ਬੋਲਿਆ ਏਐਸਆਈ।
ਤੇ ਕੰਪਲੇਂਟ ਇੱਥੇ ਨਹੀਂ ਦਿੱਤੀ ਤੁਸੀਂ?
ਸਾਨੂੰ ਸ਼ੱਕ ਹੀ ਵੀ ਇਹਨਾਂ ਪੈਸੇ ਲੈ ਲਏ ਆ।
ਹੈਂ?
ਕਿਹਨਾਂ ਨੇ ਪੈਸੇ ਲਏ ਆ?
ਸਾਨੂੰ ਸ਼ੱਕ ਹੀ ਪੁਲਿਸ ਨੇ ਪੈਸੇ ਲੈ ਲਏ ਆ।
ਕਿਹੜੀ ਪੁਲਿਸ ਸੀ ਉਹ, ਕਿਹੜੇ ਥਾਣੇ ਦੀ?
ਇਹ ਕਟਵਾਲੀ ਦੀ ਪੁਲਿਸ, ਕਪੂਰਥਲਾ। ਸਾਨੂੰ ਅੰਦਰ ਨਹੀਂ ਕਰਦੇ।
ਤੇ ਗੁਲਾਬ ਦੇਵੀ ਰੋਡ ਤੇ ਕੌਣ ਰਹਿੰਦਾ?
ਵਿਆਹ ਕਿੱਥੇ ਹੋਇਆ ਸੀ?
ਇੱਥੇ ਪੈਲਸ ਹੈ ਸਰ, ਵਿਆਹ ਹੋਇਆ।
ਗੁਲਾਬ ਦੇਵੀ ਰੋਡ ਤੇ ਕੋਈ ਨਹੀਂ, ਉੱਥੇ ਪੈਲਸ ਜਿੱਥੇ ਵਿਆਹ ਕੀਤਾ ਕੁੜੀ ਦਾ।
ਅੱਛਾ, ਗੁਲਾਬ ਵਾਟਿਕਾ, ਗੁਲਾਬ ਵਾਟਿਕਾ ਵੀ ਵਿਆਹ ਕੀਤਾ ਸੀ।
ਹਾਂਜੀ। ਹਾਂਜੀ।
ਕਿੰਨੀ ਤਰੀਕ ਨੂੰ ਵਿਆਹ ਕੀਤਾ ਸੀਗਾ?
ਤੇ ਵਿਆਹ ਕੀਤਾ ਆਪਣੇ ਸੀਤਲ ਸਾਹਿਬ ਦੇ ਥਰੂ ਹੋਇਆ ਵਾ, ਸੀਤਲ ਸਾਹਿਬ ਦੇ ਥਰੂ ਹੋਇਆ।
ਅੱਛਾ ਜੀ।
ਹਾਂਜੀ।
ਸ਼ੀਤਲ ਸਾਹਿਬ ਕਿਹੜੇ ਹਲੇ?
ਸੀਤਲ ਸਾਹਿਬ ਏਦੀ ਬੇਦੀ ਸਾਹਿਬ ਪ੍ਰੈਸ ਵਾਲੇ ਜਿਹੜੇ ਆ।
ਹਾਂਜੀ ਹਾਂਜੀ।
ਹਾਂਜੀ, ਉਹਨਾਂ ਆਪ ਕਰਵਾਇਆ। ਹਾਂ, ਜਿਹੜੇ ਪ੍ਰਧਾਨ ਆ ਦੇਵੀ ਤਲਾਬ ਦੇ।
ਠੀਕ ਹੈ ਜੀ।
ਸੋ ਤਸਵੀਰਾਂ ਬਿਲਕੁਲ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ ਤੁਹਾਨੂੰ ਜਿਹੜੀਆਂ jalandhar ਸ਼ਹਿਰ ਤੋਂ ਜਿਹੜੀਆਂ ਤਸਵੀਰਾਂ ਨੇ, ਜਿੱਥੇ ਕਿ ਜਿਹੜਾ ਕੁਝ ਹੀ ਸਮਾਂ ਹੋਇਆ ਸੀਗਾ ਵਿਆਹ ਨੂੰ, ਦੱਸਿਆ ਜਾ ਰਿਹਾ ਕਿ ਹੱਲੇ ਚਾਅ ਵੀ ਨਹੀਂ ਉਤਰੇ ਸੀ ਤਾਂ ਜਿਹੜਾ ਪਰਿਵਾਰ ਆ, ਜਿਹੜਾ ਉਹਦਾ ਲੜਕੀ ਦਾ ਪਰਿਵਾਰ ਆ, ਉਹ ਐਲੀਗੇਸ਼ਨ ਲਗਾਉਂਦਾ ਕਿ ਜਿਹੜੇ ਮੇਰੇ ਸਹੁਰਾ ਪਰਿਵਾਰ ਕਰਕੇ ਜਿਹੜੇ ਉਹ ਦੱਸਿਆ ਜਾ ਰਿਹਾ ਕਿ ਜਿਹੜੀ ਲੜਕੀ ਦੀ ਮੌਤ ਹੋਈ ਹੈ ਔਰ ਹੱਲੇ ਤੱਕ ਉਹਦੀ ਪੋਸਟਮਾਰਟਮ ਰਿਪੋਰਟ ਨਹੀਂ ਆਈ। ਔਰ ਥਾਣਾ ਕੋਤਵਾਲੀ ਜਿਹੜੀ ਕਪੂਰਥਲਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਕੰਪਲੇਂਟ ਹੈ ਜਿਹੜੀ ਦਰਜ ਕਰਵਾਈ ਹੈ। ਔਰ ਇਹ jalandhar ਸ਼ਹਿਰ ਦੇ ਵਿੱਚ ਜਿੱਥੇ ਉਹਨਾਂ ਦਾ ਪੇਕਾ ਪਰਿਵਾਰ ਹੈ ਲੜਕੀ ਦਾ, ਔਰ ਦੱਸਿਆ ਜਾ ਰਿਹਾ ਕਿ ਇੱਥੇ ਆ ਕੇ ਜਿਹੜਾ ਲੜਕੀ ਨੂੰ ਛੱਡ ਕੇ ਚਲੇ ਗਏ। ਇਹ ਤਸਵੀਰਾਂ ਤੁਹਾਨੂੰ ਨਿਊ ਪਾਰਸ ਸਟੇਟ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਸਾਰਾ ਹੀ ਵਿਵਾਦ ਸਾਹਮਣੇ ਆਇਆ ਜੀ।
ਮਾਤਾ, ਤੁਸੀਂ ਕੀ ਲੱਗਦੇ ਉਹਨਾਂ ਦੇ? ਹਾਂਜੀ, ਮਾਸੀ ਜੀ।
ਮਾਸੀ, ਮੈਂ ਉਹਦੀ ਮਾਸੀ।
ਕੀ ਮਾਸੀ ਜੀ, ਕੋਈ ਗੱਲਬਾਤ ਹੁੰਦੀ ਸੀ ਤੁਹਾਡੀ ਉਹਨਾਂ ਨਾਲ, ਕੁੜੀ ਦੇ ਨਾਲ?
ਸਾਨੂੰ ਇੱਕ ਦਿਨ ਫੋਨ ਆਇਆ ਕਿ ਤੁਸੀਂ ਮੂੰਹ ਦੇਖ ਲਓ ਆ ਕੇ, ਫਿਰ ਸਾਨੂੰ ਨਾ ਕੁਛ ਕਿਹੋ। ਤੇ ਅਸੀਂ ਦੋਨੇ ਭੈਣਾਂ ਜਦੋਂ ਗਈਆਂ, ਕੁੜੀ ਬੜੀ ਸੋਹਣੀ ਸੀ, ਤੁਰੀ ਫਿਰਦੀ ਬੜੀ ਸੋਹਣੀ, ਚਾਹ ਪਾਣੀ ਸਾਡੇ ਨਾਲ ਪੀਤਾ ਤੇ ਮੈਂ ਕਿਹਾ ਚੱਲ ਚੱਲੀਏ। ਕਹਿੰਦੀ ਚੱਲ ਜਾਂਦੇ ਆ, ਛੁੱਟੀ ਮਿਲ ਲੈਣ ਦੇ ਮੈਨੂੰ।
ਸਰ, ਉਹ ਜਿੱਦਾਂ ਇਹਨਾਂ ਦੇ ਰਿਲੇਸ਼ਨ ਦੇ ਹਿਸਾਬ ਨਾਲ ਕੁੜੀ ਦੀ ਪ੍ਰੈਗਨੈਂਟ ਹੋਈ, ਇਹਨਾਂ ਬਾਅਦ ਦਵਾਈ ਦੇ ਕੇ ਉਹਦੀ
ਇਹ ਹੈਗੀ ਸਰਕਾਰੀ ਹਸਪੀਟਲ ਦੇ ਵਿੱਚ। ਤੇ ਬਾਅਦ ਚ ਉਹਦੇ ਸਹੁਰਿਆਂ ਨੇ ਘਲਾਈ ਨਹੀਂ, ਕਹਿੰਦੇ ਸਵੇਰੇ ਛੱਡ ਆਉਂਗੇ, ਫਿਰ ਕਹਿੰਦੇ 2 ਦਿਨ ਬਾਅਦ ਛੁੱਟੀ ਮਿਲਣੀ, ਫੇਰ ਛੱਡ।
ਉਹਦੇ ਬਾਅਦ ਕੁੜੀ ਬਿਮਾਰ ਹੋਣੀ ਸ਼ੁਰੂ ਹੋ ਗਈ।
ਨਹੀਂ, ਜਿੱਦਾਂ ਪਤਾ ਲੱਗ ਰਿਹਾ ਕਿ ਮੰਗ ਕੀਤੀ ਜਾ ਰਹੀ ਸੀ, ਡਿਮਾਂਡ ਕੀਤੀ ਜਾ ਰਹੀ ਸੀ, ਪਰ ਜਿਨ੍ਹਾਂ ਨੇ ਆਪਣੀ ਧੀ ਦੇਤੀ, ਸਾਰਾ ਕੁਝ ਦੇਤਾ, ਫਿਰ ਰਹਿ ਕੀ ਗਿਆ ਉਹਦੇ ਪਿੱਛੇ?
ਕਿ ਮੋਟਰਸਾਈਕਲ ਮੰਗਿਆ ਜਾ ਰਿਹਾ ਸੀ,
ਉਹ ਵਿਚਾਰੀ ਨੇ ਕਿੱਥੋਂ ਮੰਗਾਂ ਪੂਰੀਆਂ ਕਰਨੀਆਂ?
ਵਿਆਹ ਵੀ ਨਹੀਂ ਮੁੰਡਾ ਕਰਦਾ, ਮਤਲਬ ਲਾਗੇ ਨਹੀਂ ਆਉਣਾ ਜਾਂਦਾ ਮੁੰਡਾ।
ਕਹਿੰਦੇ 5 ਮੁੰਦਰੀਆਂ ਮਿਲਣੀਆਂ ਹੋਣੀਆਂ ਚਾਹੀਦੀਆਂ, 5 ਮੁੰਦਰੀਆਂ।
ਇਹ ਸਾਰੀਆਂ ਗੱਲਾਂ ਪਹਿਲਾਂ ਨਹੀਂ ਹੋਈਆਂ ਸੀ ਵਿਆਹ ਤੋਂ?
ਵਿਆਹ ਤੋਂ ਮਤਲਬ ਪਹਿਲਾਂ ਹੀ ਉਹਨੂੰ ਕਹਿੰਦੀ ਹੁੰਦੀ ਸੀ।
ਅੱਛਾ, ਪਹਿਲਾਂ ਕਹਿੰਦੀ ਹੁੰਦੀ ਸੀ।
ਹਾਂ, ਪਹਿਲਾਂ ਹੀ ਕਹਿੰਦੇ ਸੀ ਕਿ ਮੁੰਦਰੀਆਂ ਪਾਓ 5, ਮਿਲਣੀਆਂ ਕਰੋ, ਮਿਲਣੀਆਂ ਹੋਣੀਆਂ ਚਾਹੀਦੀਆਂ। ਇੱਥੋਂ ਤੀਕਰ ਕਿ ਪੁਲਿਸ ਵਾਲਿਆਂ ਨੇ ਵਿਆਹ ਤਰੀਕ ਜੋ ਰੱਖੀ ਸੀ।
ਨਹੀਂ, ਫਿਰ ਤੁਹਾਡੇ ਪਰਿਵਾਰ ਨੂੰ ਨਹੀਂ ਸੀ ਜੇ ਪਹਿਲਾਂ ਹੀ ਅਗਲੇ ਡਿਮਾਂਡ ਕਰ ਰਹੇ, ਫਿਰ ਤੁਸੀਂ ਉੱਥੇ ਕੁੜੀ ਕਿਉਂ ਵਿਆਹੀ?
ਕੁੜੀ ਦਾ ਫਿਰ ਉਹ ਦੋਨਾਂ ਦਾ ਆਪਸ ਵਿੱਚ ਗੱਲ ਹੀ ਤਾਂ ਫਿਰ
ਹਾਂ, ਚਲੋ ਅਸੀਂ ਉਹ ਚੀਜ਼।
ਕਦੋਂ ਤੋਂ ਗੱਲਬਾਤ ਸੀਗੀ ਕੁੜੀ?
ਇਹ ਨਹੀਂ ਹੁਣ ਪਤਾ, ਕੁੜੀ ਸਕੂਲ ਜਾਂਦੀ ਸੀ, ਪਤਾ ਨਹੀਂ ਹੁਣ ਬਾਹਰ ਬੱਚਿਆਂ ਦਾ ਕੁਛ।
ਕਿੰਨੀ ਕੁ ਉਮਰ ਸੀ ਕੁੜੀ ਦੀ?
19 ਕੁ ਸਾਲ ਹੈ।
19 ਸਾਲ ਦੀ। ਤੇ ਮੁੰਡਾ ਕੀ ਕਰਦਾ ਸੀਗਾ ਜੀ?
19 ਸਾਲ।
ਮੁੰਡਾ ਕੁਛ ਨਹੀਂ, ਵਿਹਲਾ ਹੀ ਆ।
ਵਿਹਲਾ ਹੀ ਹੈ ਜੀ।
ਹਾਂਜੀ।
ਅੱਛਾ, ਮਤਲਬ
ਤੇ ਮੁੰਡਾ ਕਦੀ ਚੱਕਰ ਮਾਰਿਆ ਮੁੰਡੇ ਨੇ ਕਦੀ ਆ ਕੇ ਉਸ ਤੋਂ ਬਾਅਦ ਕਦੀ ਏਦਾਂ ਘਰ ਵਿੱਚ ਕਦੀ?
ਪਹਿਲਾਂ ਪਿਛਲੇ ਹਫਤੇ ਮੈਂ ਕਦੀ ਇਹਨਾਂ ਨੇ ਫੋਨ ਨਹੀਂ ਕੀਤਾ, ਮੈਂ ਫੋਨ ਕਰ ਕਰਕੇ ਬੁਲਾਏ। ਪਿਛਲੇ ਬੁੱਧਵਾਰ ਕੇ ਪਤਾ ਨਹੀਂ ਮੰਗਲਵਾਰ ਆਏ, ਉਹ ਤੋਂ ਬਾਅਦ ਹੁਣ ਆਇਆ ਬੁੱਧ ਮੰਗਲਵਾਰ ਵਿਚਾਰੀ ਨੂੰ ਮਰੀ ਨੂੰ ਛੱਡ ਗਏ। ਜਦੋਂ ਘਰ ਛੱਡ ਕੇ ਗਿਆ, ਉਹਦਾ ਸਹੁਰਾ ਹੀ, ਸੱਸ ਹੀ, ਨਨਾਣ ਹੀ, ਨਨਾਣ ਦੀ ਸੱਸ ਹੀ, ਮੁੰਡਾ ਵੀ ਨਾਲ ਹੀ, ਮੁੰਡੇ ਦਾ ਇੱਕ ਦੋਸਤ ਵੀ ਨਾਲ।
ਛੱਡਣ ਕੌਣ ਆਇਆ ਸੀ ਜਦੋਂ? ਮੁੰਡਾ ਨਹੀਂ ਆਇਆ ਨਾਲ ਆਪ?
ਤੇ ਉਦੋਂ ਕੀ ਕੰਡੀਸ਼ਨ ਸੀਗੀ ਜਦੋਂ ਛੱਡ ਕੇ ਗਏ ਸੀ?
ਜਿੱਦਾਂ ਉਹਨੂੰ ਕੋਈ ਦੋ ਜਣੇ ਸਾਈਡਾਂ ਤੇ ਬੈਠੇ ਗੱਬੇ ਭਾਈ, ਜੇ ਇਧਰੋਂ ਇੱਕ ਜਣਾ ਇੱਧਰ ਹੁੰਦਾ ਸੀ, ਉਹ ਐ ਨੂੰ ਡਿੱਗ ਜਾਂਦੀ ਸੀ, ਨਹੀਂ ਤੇ ਐ ਨੂੰ। ਮੈਂ ਵਿੱਚ ਵੜੀ, ਮੈਂ ਬੜੇ ਉਹਦੇ
ਨਹੀਂ, ਕੋਈ ਉਸ ਵੇਲੇ ਸੱਟ ਪੇਟ ਸੀਗੀ ਉਹਦੇ ਸਰੀਰ ਤੇ?
ਜਿੱਦਾਂ ਫਟਾਫਟ ਅਸੀਂ ਚੱਕਿਆ ਉਹਨੂੰ ਤੇ ਆਪਾਂ ਹਸਪੀਟਲ ਹੀ ਲੈ ਗਏ ਉਹਨੂੰ ਸਿੱਧਾ।
ਤੇ ਉਹ ਹਸਪੀਟਲ ਪਰ
ਉਹ ਤੋਂ ਬਾਅਦ ਅਸੀਂ ਵੇਖਿਆ ਇੱਥੇ ਬੜੇ ਉਹਦੇ ਨਿਸ਼ਾਨ ਨਿਸ਼ਾਨ ਹੈਗੇ ਸੀ।
ਉਹਨਾਂ ਦੇ ਪਰਿਵਾਰ ਚੋਂ ਕਿਸੇ ਨੇ ਕੋਈ ਹੋਰ ਟ੍ਰੀਟਮੈਂਟ ਨਹੀਂ ਕਰਾਇਆ ਦਾ ਪਹਿਲਾਂ?
ਉਹ ਗਏ ਉੱਥੇ, ਸੈਨ ਉਹਦੇ ਸਹੁਰੇ ਦੇ ਹੋਏ ਆ, ਉਹਨੂੰ ਛੱਡ ਕੇ ਚਲ ਗਏ। ਕਹਿੰਦੇ ਕਿ ਅਸੀਂ ਸਾਡੇ ਕੋਲ ਨਾ ਪੈਸੇ ਹੈ ਨਹੀਂ ਆ, ਆਪਾਂ ਸਵੇਰੇ ਪੈਸੇ ਲੈ ਕੇ ਆਉਂਗੇ। ਤੇ ਮੈਨੂੰ ਕਹਿੰਦੇ ਕਿ ਅਸੀਂ ਝੋਨਾ ਲਾਉਣਾ ਵਾ, ਸਵੇਰੇ ਝੋਨਾ ਲਾਉਣ ਜਾਣਾ, ਅਸੀਂ ਕੋਈ ਰਹਿ ਨਹੀਂ ਸਕਦੇ ਇੱਥੇ। ਉਹ ਜਿੰਨੇ ਜਣੇ ਆਏ ਸੀ ਉਹਨੂੰ ਛੱਡ ਕੇ ਕੁੜੀ ਨੂੰ ਸਿੱਟ।
ਇਹ ਸਾਰੀ ਘਟਨਾਕ੍ਰਮ ਦੇ ਪਿੱਛੇ ਕੀ ਕਾਰਨ ਸਮਝਦੇ ਹੋ ਕਿ ਕੀ ਕਾਰਨ ਰਹੇ ਨੇ?
ਸਾਨੂੰ ਪਤਾ ਕਿ ਉਹਨਾਂ ਨੇ ਹੀ ਮਾਰਤੀ ਆ ਕੁੜੀ।
ਪਰ ਇਹ ਤੁਸੀਂ ਗੱਲ ਇੰਨੀ ਦੇਰ ਬਾਅਦ ਕਿਉਂ?
ਜਿੱਦਾਂ ਉਹਦੇ
ਅੱਜ ਕਹਿੰਦੇ ਤਕਰੀਬਨ 12-15 ਦਿਨ ਹੋ ਗਏ ਗੱਲ ਨੂੰ ਵੀ।
ਨਹੀਂ, ਹਲੇ ਡੈਥ ਹੋਈ ਨੂੰ ਤਾਂ ਥੋੜੇ ਦਿਨ ਹੋਏ ਆ ਨਾ, ਅੱਜ 4 ਦਿਨ ਹੋ ਗਏ।
ਕਿੰਨੇ ਦਿਨ ਹੋਏ ਡੈਥ ਹੋਈ ਨੂੰ? ਨਹੀਂ, ਜਦੋਂ ਛੱਡ ਕੇ ਗਏ ਸੀ ਉਹ ਕਿੰਨੇ ਦਿਨ ਹੋਏ ਆ?
ਉਹ ਉਦਣ ਹੀ ਉਹ ਛੱਡ ਕੇ ਗਿਆ ਨਾ, ਤਾਂ ਉਦਣ ਹੀ
ਅੱਛਾ, 4 ਕੁ ਦਿਨ ਹੋਏ ਆ।
4 ਦਿਨ।
ਉਸੇ ਵੇਲੇ ਜਦੋਂ ਛੱਡ ਕੇ ਗਿਆ ਤਾਂ ਉਸੇ ਵੇਲੇ ਮਤਲਬ ਥੋੜੇ ਹੈ ਡੈਥ ਤੇ ਸਮਝ ਲਓ ਪਹਿਲਾਂ ਹੋਈ, ਮਾੜੇ ਮੋਟੇ ਸਾਹ ਸੀ, ਉਹਨਾਂ ਸਾਹਾਂ ਤੇ ਅਸੀਂ ਹਸਪੀਟਲ ਲੈ ਗਏ।
ਜਦੋਂ ਤੁਸੀਂ ਹਸਪੀਟਲ ਲੈ ਕੇ ਗਏ ਸੀ, ਡਾਕਟਰ ਵੱਲੋਂ ਕੀ?
ਡਾਕਟਰ ਵੀ ਕਹਿੰਦੇ ਇੱਕ ਦੋ ਦਿਨਾਂ ਤੱਕ ਇਹਨੇ ਠੀਕ ਹੋ ਜਾਣਾ, ਇਹਨੂੰ ਬੁਖਾਰ ਚੜਿਆ, ਟਾਈਫਾਇਡ ਆ ਇਹਦੇ ਸਿਰ ਨੂੰ, ਪਰ ਹੈ ਨਹੀਂ।
ਸਿਵਲ ਹਸਪਤਾਲ ਦੇ ਵਿੱਚ ਲੈ ਗਏ ਸੀ?
ਨਹੀਂ, ਕਪੂਰਥਲੇ ਲੈ ਕੇ ਗਿਆ ਸੀ ਉਹ। ਹਾਂ, ਮੈਨੂੰ ਨਾਂ ਦਾ ਨਹੀਂ ਪਤਾ ਲੱਗਦਾ ਹਸਪੀਟਲ।
Charitable hospital.
ਹਾਂਜੀ, ਉੱਥੇ ਲੈ ਕੇ ਗਏ ਸੀ ਆਪਾਂ।
ਕੀ ਮੰਗ ਕੀ ਹੁਣ ਤੁਹਾਡੀ ਪ੍ਰਸ਼ਾਸਨ ਅੱਗੇ?
ਉਹ ਬਸ ਇਨਸਾਫ ਮਿਲਣਾ ਚਾਹੀਦਾ, ਵਿਚਾਰੀਆਂ ਮਾਵਾਂ ਧੀਆਂ ਸੀ, ਉਹਨਾਂ ਨੂੰ ਹੁਣ ਤੁਹਾਨੂੰ ਪਤਾ ਰਿਸ਼ਤੇਦਾਰ ਵੀ ਕੀ ਕਰ ਸਕਦੇ।
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਉਹਨਾਂ ਦੇ ਵਿੱਚ?
ਹਾਲੇ ਕੁਛ ਵੀ ਨਹੀਂ, ਬਸ ਇੰਨਾ ਹੀ ਹੋਇਆ ਵਾ, ਮੁਲਾਜ਼ਾ ਹੋਇਆ ਵਾ ਤੇ ਉਹ ਕਹਿੰਦੇ ਰਿਪੋਰਟ ਆਉਣ ਤੋਂ ਬਾਅਦ ਪਰਚਾ ਕੱਟਾਂਗੇ।
ਜਿਹੜਾ ਲੜਕੀ ਦਾ ਸੰਸਕਾਰ ਕੀਤਾ ਸੀਗਾ, ਤੁਹਾਡੀ ਜਿਹੜੀ ਮੌਜੂਦਗੀ ਦੇ ਵਿੱਚ ਹੋਇਆ ਸਾਰਾ ਕੁਝ?
ਹਾਂਜੀ, ਅਸੀਂ ਆਪ ਸਾਰਾ ਅਸੀਂ
ਤੁਹਾਡੀ ਸਹਿਮਤੀ ਨਾਲ ਹੋਇਆ ਸਭ ਕੁਝ ਜਾਂ ਕੋਈ ਅੰਡਰ ਪ੍ਰੈਸ਼ਰ ਪੁਲਿਸ ਨੇ ਕਿਹਾ ਕਿ ਸੰਸਕਾਰ ਕਰ ਦਿਓ ਲੜਕੀ ਦਾ?
ਕਹਿੰਦੇ ਸੀ ਉਦਾਂ ਵੀ ਜਦੋਂ ਮੁਲਾਜ਼ਾ ਹੋ ਜਾਂਦਾ ਫਿਰ ਰੱਖੀਦਾ ਨਹੀਂ, ਮੁਲਾਜ਼ਾ ਹੋ ਗਿਆ ਹੁਣ ਸੰਸਕਾਰ ਕਰੋ।
ਤੇ
ਮਤਲਬ ਪੋਸਟਮਾਰਟਮ ਹੋ ਗਿਆ।
ਹਾਂ, ਹਾਂਜੀ।
ਪੋਸਟਮਾਰਟਮ ਜਦੋਂ ਹੋਇਆ ਤੇ ਹਲੇ ਤੱਕ ਪੋਸਟਮਾਰਟਮ ਰਿਪੋਰਟ ਨਹੀਂ ਆਈ ਲੜਕੀ ਦੀ।
ਨਹੀਂ।
ਕੀ ਨਾਮ ਕੀ ਸੀ ਲੜਕੀ ਦਾ?
ਨਿਸ਼ਾ।
ਫਾਦਰ ਨੇਮ ਕੀ ਹੈ?
ਹਰਬੰਸ।
ਤੇ ਇੱਥੇ ਦੀ jalandhar ਦੀ ਵਾਸੀ ਰਹਿਣ ਵਾਲੇ?
ਹਾਂਜੀ ਹਾਂਜੀ।
ਹਾਂਜੀ।
ਇੱਕ ਮਾਂ ਦਾ ਆਪਣੇ ਹੁਣ ਜਿਹੜਾ ਕੁੜੀ ਦੀ ਜੱਜ ਚਲ ਗਈ, ਉਹ ਕੀ ਇਨਸਾਫ ਮੰਗ ਕਰਦੇ ਹੋ? ਆਪਣੀ ਮਾਂ ਕੀ ਇਨਸਾਫ ਮੰਗ ਕਰਦੀ ਹੈ ਜੀ?
ਸਰ ਜੀ, ਮੇਰੀ ਬੇਟੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ, ਕਿੰਨਾ ਇਹਨਾਂ ਬੇਹਾਲਤ ਕੀਤੀ ਮੇਰੀ ਬੱਚੀ।
ਹੋਰ ਪਰਿਵਾਰ ਚ ਕੌਣ ਕੌਣ ਆ ਮਾਤਾ ਜੀ?
ਬਸ ਅਸੀਂ ਦੋ ਹੀ ਆ, ਮਾਂ ਬੇਟੀ ਹੀ।
ਅੱਛਾ, ਮਾਂ ਬੇਟੇ, ਤੁਹਾਡੇ ਹਸਬੰਡ?
ਹਾਂਜੀ, ਨਹੀਂ ਹੈਗੇ ਸਰ। ਮੇਰੀ ਗੁੜੀਆ 5 ਦਿਨ ਦੀ, ਮੇਰੇ ਘਰ ਵਾਲਾ ਛੱਡ ਕੇ ਚਲੇ ਗਿਆ।
ਬੱਚਾ ਤੁਹਾਡਾ ਹੋਰ?
ਕੋਈ ਨਹੀਂ, ਇੱਕ ਹੀ ਬੇਟੀ ਮੇਰੀ।
ਮਤਲਬ ਤੁਸੀਂ ਇਕੱਲੇ ਇਕੱਲੇ ਹੋ ਹੁਣ?
ਹਾਂਜੀ, ਮੈਂ ਕੁੜੀ ਦੇ ਸਹਾਰੇ ਜੀਨੀ, ਮੇਰੀ ਕੁੜੀ ਖੋਹ ਲਈ ਇਹਨਾਂ ਨੇ।
ਠੀਕ ਹੈ ਜੀ।
ਮਾਂ ਆਪਣੇ ਬੱਚੀ ਵਾਸਤੇ ਇਨਸਾਫ ਜਿਹੜੀ ਮੰਗ ਰਹੀ ਹੈ, ਕਿਉਂਕਿ ਜਿਹੜਾ ਆਰੋਪ ਲਗਾਇਆ ਜਾ ਰਿਹਾ ਹੈ।
ਸੋ ਬਿਲਕੁਲ ਜੀ, ਤੁਹਾਨੂੰ ਜਿਹੜਾ ਇਹ ਮਾਮਲਾ jalandhar ਦਾ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਨਿਊ ਪਾਰਸ ਸਟੇਟ ਦੇ ਵਿੱਚ ਜਿਹੜਾ ਸਾਰਾ ਵਿਵਾਦ ਆ ਸਾਹਮਣੇ ਆਇਆ ਔਰ ਹੁਣ ਪੀੜਤ ਪਰਿਵਾਰ ਆ ਜਿਹੜਾ ਇਨਸਾਫ ਦੀ ਗੁਹਾਰ ਲਗਾ ਰਿਹਾ ਪ੍ਰਸ਼ਾਸਨ ਅੱਗੇ ਕਿ ਸਾਨੂੰ ਜਿਹੜਾ ਇਨਸਾਫ ਆ ਮਿਲੇ। ਔਰ ਇਹ ਮਾਮਲਾ ਦੱਸਦੀ ਕਿ ਜਿਹੜਾ ਲੜਕੀ ਦੇ 3-4 ਦਿਨ ਪਹਿਲਾਂ ਜਿਹੜੇ ਸਹੁਰਾ ਪਰਿਵਾਰ ਇੱਥੇ ਛੱਡ ਕੇ ਗਿਆ ਔਰ 1 ਮਹੀਨਾ ਪਹਿਲਾਂ ਵਿਆਹ ਹੋਇਆ ਸੀਗਾ, jalandhar 'ਚ ਹੀ ਵਿਆਹ ਕੀਤਾ ਗਿਆ ਸੀਗਾ ਤੇ ਕਪੂਰਥਲਾ ਕੋਤਵਾਲੀ ਦਾ ਜਿਹੜਾ ਲੜਕਾ ਰਹਿਣ ਵਾਲਾ, ਜਿਸ ਨਾਲ ਲੜਕੀ ਦਾ ਰਿਲੇਸ਼ਨ ਸੀਗਾ, ਗੱਲਬਾਤ ਸੀਗੀ ਪਹਿਲਾਂ, ਉਸ ਤੋਂ ਬਾਅਦ ਪਰਿਵਾਰ ਨੇ ਵਿਆਹ ਕਰ ਦਿੱਤਾ ਉੱਥੇ। ਤਾਂ ਹੁਣ ਜਿਹੜਾ ਪਰਿਵਾਰ ਇਲਜ਼ਾਮ ਲਗਾਉਂਦਾ ਕਿ 3-4 ਦਿਨ ਪਹਿਲਾਂ ਜਦੋਂ ਸਹੁਰਾ ਪਰਿਵਾਰ ਜਿਹੜਾ ਲੜਕੀ ਦਾ ਇੱਥੇ ਛੱਡਣ ਆਇਆ ਤਾਂ ਉਸ ਵੇਲੇ ਉਹਦੀ ਕੰਡੀਸ਼ਨ ਕਾਫੀ ਖਰਾਬ ਸੀ। ਤਾਂ ਉਸ ਤੋਂ ਬਾਅਦ ਜਿਹੜਾ ਉਹਨੂੰ ਐਡਮਿਟ ਜਿਹੜਾ ਕਰਵਾਇਆ ਜਾਂਦਾ, ਦਾਖਲ ਕਰਵਾਇਆ ਜਾਂਦਾ, ਪਰ ਉੱਥੇ ਜਿਹੜਾ ਇਲਾਜ ਦੇ ਦੌਰਾਨ ਉਸ ਦੀ ਜਿਹੜੀ ਲੜਕੀ ਦੀ ਹੈ ਮੌਤ ਹੋ ਜਾਂਦੀ ਹੈ। ਸੋ ਹੁਣ ਪਰਿਵਾਰ ਜਿਹੜਾ ਪੁਲਿਸ ਅੱਗੇ ਗੁਹਾਰ ਲਗਾ ਗਿਆ ਸਾਨੂੰ ਜਿਹੜਾ ਬਣਦਾ ਇਨਸਾਫ ਆ ਮਿਲੇ ਔਰ ਉਹਦੀ ਪੋਸਟਮਾਰਟਮ ਰਿਪੋਰਟ ਹਾਲੇ ਤੱਕ ਜਿਹੜੀ ਲੜਕੀ ਦੀ ਨਹੀਂ ਆਈ। ਸੋ Instagram ਤੇ ਜਿਹੜੀ ਲੜਕੀ ਦੀ ਗੱਲਬਾਤ ਹੋਈ ਸੀ ਲੜਕੇ ਨਾਲ, ਉਸ ਤੋਂ ਬਾਅਦ ਜਿਹੜਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਦੋਂ ਬੱਚੇ ਆਪਣੇ ਘਰਦਿਆਂ ਦੀ ਨਹੀਂ ਮੰਨਦੇ ਤਾਂ ਫਿਰ ਦੇਖੋ ਇਦਾਂ ਦੇ ਹਾਲਾਤ ਪੈਦਾ ਹੋ ਜਾਂਦੇ ਨੇ। ਘਰਦਿਆਂ ਨੇ ਲੜਕੀ ਦੀ ਮਰਜ਼ੀ ਨਾਲ ਵਿਆਹ ਕਰ ਦਿੱਤਾ, ਰਿਲੇਸ਼ਨਸ਼ਿਪ ਸੀਗਾ, ਉਸ ਤੋਂ ਬਾਅਦ ਜਿਹੜਾ ਉਸ ਲੜਕੀ ਦੀ ਮੌਤ ਹੋ ਗਈ ਹੈ ਜੀ। ਹੁਣ ਦੇਖ ਸਕਦੇ ਹੋ ਵੱਡੀ ਖਬਰ ਹੈ jalandhar ਸ਼ਹਿਰ ਤੋਂ ਤੁਹਾਨੂੰ ਜਿਹੜੀ ਸਾਂਝੀ ਕਰ ਰਹੇ ਹਾਂ।
ਮਾਤਾ ਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਜੇ ਕਦੋਂ ਪਤਾ ਲੱਗਾ, ਸਾਰੇ ਗੱਲ ਦੱਸੋ ਜਰਾ ਥੋੜਾ।
ਸਰ ਜੀ, ਮੈਨੂੰ 18 ਤਰੀਕ ਨੂੰ ਫੋਨ ਆਇਆ।
ਭਾਜੀ, ਇੱਕ ਮਿੰਟ। ਹਾਂਜੀ।
ਪਹਿਲਾਂ 17 ਤਰੀਕ ਨੂੰ ਫੋਨ ਆਇਆ, ਮੈਂ ਗਈ ਇਹਨਾਂ ਦੇ ਕੋਲ, ਕੁੜੀ ਚੰਗੀ ਭਲੀ ਬੈੱਡ ਤੇ ਬੈਠੀ, ਚਾਹ ਪਾਣੀ ਪੀਤਾ ਸਾਡੇ ਨਾਲ।
ਹੂੰ
18 ਨੂੰ ਫੇਰ ਫੋਨ ਕਰ ਦਿੱਤਾ ਵੀ ਆਓ, ਕੁੜੀ ਬਿਮਾਰ ਆ।
ਹੂੰ
ਮੈਂ ਕਿਹਾ ਅੱਜ ਮੇਰੇ ਕੋਲ ਨਹੀਂ ਆਇਆ ਜਾਣਾ, ਮੇਰੇ ਕੋਲ ਬੱਸ 'ਚ ਨਹੀਂ ਵਾਰ-ਵਾਰ ਚੜ੍ਹ ਹੁੰਦਾ।
ਜਿਹੜੇ ਅੱਜ ਕੱਲ੍ਹ ਬੱਚੇ ਆਪ ਫੈਸਲੇ ਜਿਹੜਾ ਅੱਡ ਹੋ ਕੇ ਬੱਚੇ ਜਦੋਂ ਇਦਾਂ ਦੇ ਗਲਤ ਡਿਸੀਜਨ ਲੈਂਦੇ ਆ, ਕਿਤੇ ਨਾ ਉਹ ਜਿਹੜਾ ਖਮਿਆਜਾ ਬਾਅਦ ਵਿੱਚ ਭੁਗਤਣਾ ਪੈਂਦਾ ਸਾਨੂੰ।
ਹਾਂਜੀ ਹਾਂਜੀ ਹਾਂਜੀ
ਅੱਜ ਤੁਹਾਨੂੰ ਵੀ ਜਿਹੜਾ ਦੁੱਖ ਹੋ ਰਿਹਾ ਕਿ ਤੁਹਾਡੇ ਹਸਬੰਡ ਵੀ ਜਿਹੜੇ ਤੁਹਾਨੂੰ ਛੱਡ ਗਏ ਜਦੋਂ ਛੋਟੀ ਸੀਗੀ ਧੀ, ਤੇ ਹੁਣ ਧੀ ਵੀ ਜਿਹੜੀ ਆ ਨਾਲ ਨਹੀਂ ਰਹੀ, ਸਾਥ ਜਿਹੜਾ ਛੁੱਟ ਗਿਆ ਮਾਂ ਤੋਂ, ਇਕੱਲੇ ਰਹਿ ਗਏ ਹੋ।
ਹਾਂਜੀ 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 ਹਾਂਜੀ, ਇਕੱਲੀ ਰਹਿ ਗਈ ਸਰ।
ਕਿ ਭਾਵੇਂ ਲੱਖ ਰਿਸ਼ਤੇਦਾਰ ਹੋਣ, ਆਂਢ ਗੁਆਂਢ ਹੋਣ, ਉਹ ਜੋ ਘਰ ਦੇ ਪੁੱਛਦੇ ਨੇ ਉਹ ਬਾਹਰ ਦਾ ਨਹੀਂ ਕੋਈ ਖਿਆਲ ਕਰਦਾ ਜੀ।
ਹਾਂਜੀ ਹਾਂਜੀ।
ਕੀ ਹੁਣ ਮੰਗ ਕੀ ਕਰਦੇ ਹੋ ਮਾਤਾ ਜੀ?
ਸਰ, ਮੈਨੂੰ ਇਨਸਾਫ ਚਾਹੀਦਾ ਮੇਰੀ ਬੇਟੀ ਨਾਲ ਕੀ ਇਹਨਾਂ ਨੇ ਕੀਤਾ ਅੱਗੇ ਮੇਰੇ।
ਕੀ ਕੀ ਨਾਮ ਜੀ ਉਹਨਾਂ ਦੇ ਤੁਹਾਡੇ ਜਿਹੜਾ ਜਿਹਦੇ ਨਾਲ ਵਿਆਹ ਹੋਇਆ ਉਹਦਾ ਕੀ ਨਾਮ ਹੈ
ਮੁੰਡੇ ਦਾ ਨਾਂ ਰੋਹਿਤ ਆ, ਉਹਦੇ ਡੈਡੀ ਦਾ ਨਾਂ ਈਸ਼ਰ ਆ, ਮਾਂ ਦਾ ਨਾਂ ਸੁਮਨ ਆ, ਭੈਣ ਦਾ ਨਾਂ ਪੂਜਾ ਵਾ।
ਜੀ?
ਕਿੱਥੇ ਦੇ ਰਹਿਣ ਵਾਲੇ ਆ?
ਦਸੂਆ।
ਦਸੂਏ ਦੇ।
ਤੇ ਇਹ ਕਰਦੇ ਕਿ ਡੈਡੀ ਕਰਦੇ ਸੀ ਲੜਕੇ ਦੇ?
ਇਹ ਵੀ ਪੇਂਟ ਦਾ ਕੰਮ ਕਰਦੇ।
ਪੇਂਟ ਦਾ ਕੰਮ ਕਰਦੇ ਆ।
ਹਾਂਜੀ ਹਾਂਜੀ
ਜਿਸ ਵੇਲੇ ਲਾਸ਼ ਛੱਡਣ ਆਏ ਸੀ ਲੜਕੀ ਨੂੰ ਇੱਥੇ ਤੁਹਾਡੇ ਘਰ, ਉਹਨੂੰ ਉਸ ਹਾਲਾਤਾਂ ਦੇ ਵਿੱਚ ਉਦੋਂ ਕੌਣ ਕੌਣ ਆਇਆ ਸੀ ਨਾਲ ਛੱਡਣ?
ਹਾਂਜੀ। ਉਹ ਮੁੰਡੇ ਦਾ ਡੈਡੀ, ਮੁੰਡਾ ਸੀ, ਮੁੰਡੇ ਦਾ ਦੋਸਤ, ਮੁੰਡੇ ਦੀ ਮਾਂ, ਭੈਣ, ਭੈਣ ਦੀ ਸੱਸ।
ਉਹ ਤੋਂ ਬਾਅਦ ਜਦੋਂ ਡੈਥ ਹੋਈ ਹੈ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਡੈਥ ਹੋਈ ਹੋ?
ਮੈਂ ਸਰਪੰਚ ਨੂੰ ਫੋਨ ਕਰ ਦਿੱਤਾ ਸੀ ਉਹਨਾਂ ਦੇ ਨੂੰ, ਉਹ ਆਏ ਨਹੀਂ।
ਹੂੰ
ਉਹ ਅਗਲੇ ਦਿਨ 4:30 ਵਜੇ ਆਏ ਆ ਡੈੱਡ ਬੋਡੀ ਤੇ।
ਉਹਦੀ ਰਿਕਾਰਡਿੰਗ ਦੇਈ, ਆਵਾਜ਼ ਵਾਲੀ ਆਵਾਜ਼।
ਪੋਸਟਮਾਰਟਮ ਹੋਣ ਡਿਆ ਸੀ, ਉੱਥੇ ਆਏ 4:30 ਵਜੇ।
ਤੇ ਪੁਲਿਸ ਕੰਪਲੇਂਟ ਤੁਸੀਂ ਕਦੋਂ ਕੀਤੀ ਸੀਗੀ?
ਉਹ ਤੇ ਮੈਂ ਸਵੇਰੇ 11 ਵਜੇ ਚਲੇ ਗਈ ਸਰ।
ਅੱਛਾ, ਸਵੇਰੇ 11 ਵਜੇ ਚਲੇ ਗਏ ਸੀ।
10 ਵਜੇ, ਹਾਂਜੀ, 10-11 ਵਜੇ।
ਸੋ ਬਿਲਕੁਲ ਜਿਹੜਾ ਪਰਿਵਾਰ ਦੇਖ ਸਕਦੇ ਹੋ ਇਸ ਵੇਲੇ ਤੁਸੀਂ, ਤਸਵੀਰਾਂ ਤੁਹਾਨੂੰ ਜਿਹੜੀਆਂ ਨਿਊ ਪਾਰਕ ਸਟੇਟ jalandhar ਤੋਂ ਸਾਂਝੇ ਕਰ ਰਹੇ ਆ, ਜਿੱਥੇ jalandhar ਵੈਸਟ ਦੇ ਇਲਾਕੇ ਦੇ ਵਿੱਚ ਪਰਿਵਾਰ ਜਿਹੜਾ ਰਹਿਣ ਵਾਲਾ, ਜਿੱਥੇ ਪੀੜਤ ਪਰਿਵਾਰ ਜਿਹੜਾ ਇਸ ਵੇਲੇ ਦੁੱਖ ਦੀ ਘੜੀ ਹੈ ਪਰਿਵਾਰ ਦੇ ਉੱਪਰ, ਤੇ ਇਹਨਾਂ ਦੀ ਲੜਕੀ ਦੀ ਜਿਹੜੀ ਹੈ, ਜਵਾਨ ਲੜਕੀ ਸੀ, 19 ਸਾਲਾਂ ਜਿਹਦੀ ਉਮਰ ਸੀ, ਉਹਦਾ ਜਿਹੜਾ ਵਿਆਹ ਹੋ ਜਾਂਦਾ ਤਾਂ ਉੱਥੇ ਜਿਹੜਾ ਕਿ ਦੱਸਿਆ ਜਾ ਰਿਹਾ ਪਰਿਵਾਰ ਕਿ ਉਹ ਸਹੁਰਾ ਪਰਿਵਾਰ ਜਿਹੜਾ ਡਿਮਾਂਡ ਕਰ ਰਿਹਾ ਸੀ, ਜੋ ਇਹਨਾਂ ਦੇ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ, ਇਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਆ ਔਰ ਸਾਡੇ ਵੱਲੋਂ ਕਿਸੇ ਵੀ ਇਲਜ਼ਾਮਾਂ ਦੀ ਜਿਹੜੀ ਪੁਸ਼ਟੀ ਨਹੀਂ ਕੀਤੀ ਜਾਂਦੀ। ਔਰ ਇਹ ਜਿਹੜਾ ਪਰਿਵਾਰ ਆ ਇਲਜ਼ਾਮ ਲਗਾ ਰਿਹਾ ਕਿ ਜਿਹੜਾ ਸਹੁਰਾ ਪਰਿਵਾਰ ਆ ਉਹਨਾਂ ਵੱਲੋਂ ਜਿਹੜੀ ਪੰਜ ਮੁੰਦਰੀਆਂ, ਜਿਹੜੀਆਂ ਪੰਜ ਮਿਲਣੀਆਂ ਕਿਹਾ ਜਾ ਰਿਹਾ ਕਰੋ, ਉਸ ਤੋਂ ਬਾਅਦ ਮੁੰਦਰੀਆਂ ਮੰਗੀਆਂ ਜਾ ਰਹੀਆਂ ਸੀ ਜਾਂ ਬਾਈਕ ਮੰਗਿਆ ਜਾ ਰਿਹਾ, ਡਿਮਾਂਡ ਜਿਹੜੀ ਕੀਤੀ ਜਾ ਰਹੀ ਸੀ।
ਇਹ ਦਾਜ ਰਿਲੇਸ਼ਨ ਮਤਲਬ ਕਿ ਦੇ
ਇਹ ਕੌਣ ਹੈ ਜੀ?
ਲੜਦੇ ਪਏ, ਕੁੜੀ ਨਾਲ ਲੜਦੇ ਪਏ ਆ। ਹਾਂ,
ਸੈਂਟਰ ਦੇਖੋ ਭਾਈ ਨੇ ਆਪੇ ਕਰ ਲੈਣਾ।
ਆ ਕੁੜੀ ਆ।
ਤੁਹਾਡੀ ਕੁੜੀ ਦੀ ਆਵਾਜ਼ ਆ।
ਇਹ ਕੁੜੀ ਦੀ ਜਿਹੜੀ ਨਨਾਣ ਆ, ਉਹਦੀ ਸੱਸ ਆ ਇਹ।
ਹੂੰ।
ਹਾਂਜੀ,
ਹਾਂਜੀ, ਸੱਸ ਦਾ ਬਹੁਤ ਜ਼ਿਆਦਾ ਹੱਥ ਹੈ।
ਇਹ ਕੁੜੀ ਦੀ ਨਨਾਣ ਦਾ ਹੱਕ ਆ ਪੂਰਾ ਵਿੱਚ। ਨਹੀਂ ਤੇ ਅਸੀਂ ਮੰਨ ਲਓ ਆਪਾਂ ਵੀ ਕਿਸੇ ਦੇ ਆਪਾਂ ਧੀਆਂ ਆਪਣੀਆਂ ਵਿਆਹੁਣੇ ਆ, ਆਪਾਂ ਕਿਉਂ ਨਹੀਂ ਉੱਥੇ ਜਾ ਕੇ ਆਪਾਂ ਆਪਣਾ ਮਤਲਬ ਕਿ ਟੌਰ ਜਮਾ ਲੈਂਦੇ ਵੀ ਤੁਸੀਂ ਇਦਾਂ ਕਰੋ, ਉਦਾਂ ਕਰੋ।
ਇਹਨਾਂ ਦਾ ਜਵਾਈ ਬਾਹਰ ਆ, ਉਹ ਜਿਆਦਾ ਸਪੋਰਟ ਕਰਦਾ ਦੁਬਈ ਦੇ ਵਿੱਚ।
ਇਹਨਾਂ ਦਾ ਜਵਾਈ ਬਾਹਰ ਆ, ਇਹ
ਇਹ ਸਪੋਰਟ ਕਰਦਾ ਜ਼ਿਆਦਾ ਦੁਬਈ ਦੇ ਵਿੱਚ। ਹਾਂ,
ਜਵਾਈ ਇਹਨਾਂ ਦਾ ਬਾਹਰ ਆ। ਇਹ ਨੌ ਸੱਸ ਰਲ ਕੇ ਕੀ ਕਰਦੀਆਂ, ਕੀ ਨਹੀਂ ਕਰਦੀਆਂ, ਕੋਈ ਗੱਲ ਦਾ ਪਤਾ ਨਹੀਂ ਆ।
ਜਾਂਦੇ ਵੀ ਮੇਰੇ ਘਰ ਦੇ, ਹਾਂ, ਮੈਨੂੰ ਬੋਲਦੇ ਆ ਤੇ ਮੈਨੂੰ ਲੈ ਕੇ ਨਹੀਂ ਜਾਂਦੇ, ਖੜ ਕੇ ਤਮਾਸ਼ਾ ਦੇਖਦੇ ਆ।
ਇਹ ਕਦੋਂ ਦੀ ਗੱਲਬਾਤ ਸਰ ਹੋ ਰਹੀ ਹੈ?
ਪਹਿਲਾਂ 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 ਪਹਿਲਾਂ।
ਆ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ?
ਹਾਂ, ਪਹਿਲਾਂ ਦੀ ਫੋਨ ਤੇ ਗੱਲਾਂ, ਫੋਨ ਤੇ ਗੱਲਾਂ ਹੋਣੀ।
ਗੱਲ ਉਸ ਟਾਈਮ ਦੀ ਆ ਜਿਸ ਟਾਈਮ ਤੇ ਕੁੜੀ ਪ੍ਰੈਗਨੈਂਟ ਸੀਗੀ।
ਹੁਣ ਕੀ ਮੰਗ ਕੀ ਸਰ ਆਪਣੀ?
ਮੰਗ ਸਾਨੂੰ ਇਨਸਾਫ ਚਾਹੀਦਾ, ਕੁੜੀ ਸਾਡੀ ਮਾਰੀ ਆ। ਹਾਂਜੀ ਹਾਂਜੀ, ਕੁੜੀ ਮਾਰੀ ਉਹਨਾਂ, ਜ਼ਹਿਰ ਦੇ ਕੇ ਮਾਰੀ ਆ ਕੁੜੀ। ਉਹਦੇ ਡਾਕਟਰ ਨੇ, ਸਰ ਡਾਕਟਰ ਨੇ ਉੱਥੇ ਦੱਸਤਾ ਹੈ।
ਪਹਿਲੇ ਸੋਸ਼ਲ ਮੀਡੀਆ ਤੇ ਗੱਲਬਾਤ ਸੀਗੀ ਕੁੜੀ ਮੁੰਡੇ ਦੀ, ਤੇ ਉਦੋਂ ਜਦੋਂ ਤੁਹਾਨੂੰ ਪਤਾ ਲੱਗ ਗਿਆ ਸੀਗਾ, ਫਿਰ ਤੁਸੀਂ ਵਿਆਹ
ਦਾਗੀ ਭਾਜੀ, ਕੁੜੀ ਦਾਗੀ ਹੋਈ ਆ, ਕੁੜੀ ਦਾਗੀ ਹੋਈ। ਦਾਗੀ ਕੁੜੀ ਨੇ ਕਿਹਾ ਮੈਂ ਕਿੱਥੇ ਜਾਊਂਗੀ, ਕਿੱਥੇ ਜਾਊਂਗੀ, ਮੈਂ ਵਿਆਹ ਨਹੀਂ ਕਰਾਉਂਗੀ ਤੇ ਕਿੱਥੇ ਜਾਊਗੀ? ਕਿ ਨਹੀਂ, ਕੁੜੀ ਦਾਗੀ ਹੋ ਚੁੱਕੀ।
ਪਹਿਲੇ ਵੀ ਮੁੰਡਾ ਏਦਾਂ ਤੰਗ ਪਰੇਸ਼ਾਨ ਕਰਦਾ ਸੀਗਾ ਕੁੜੀ ਨੂੰ?
ਮੁੰਡਾ ਨਸ਼ੇੜੀ ਆ ਭਾਜੀ, ਨਸ਼ੇੜੀ ਆ, ਉਲਟੀ ਗੈਂਗ ਚ ਘੁੰਮਦਾ ਵਾ, ਲਟੇਰਾ ਵਾ ਮੁੰਡਾ।
ਨਹੀਂ, ਉਦੋਂ ਨਹੀਂ ਤੁਸੀਂ ਦੇਖਿਆ?
ਕੁੜੀ ਨੇ ਸਾਨੂੰ ਬਾਅਦ ਚ ਪਤਾ ਲੱਗਾ ਵਾ।
ਨਹੀਂ ਨਹੀਂ ਭਾਜੀ, ਪਹਿਲਾਂ ਤੇ ਪਤਾ ਹੀ ਹੋਣਾ ਚਾਹੀਦਾ ਵੀ ਇੰਨੇ ਚਿਰ ਕੁੜੀ ਦੇ ਕੋਈ ਰਿਲੇਸ਼ਨ ਤੁਹਾਡੇ
ਸਰ, ਸਾਨੂੰ ਥੋੜਾ ਪਤਾ ਲੱਗਦਾ ਵਾ।
ਕਰਦੀ ਤਾਂ ਅਸੀਂ ਕੋਈ ਉਹਦਾ ਹੱਲ
ਸਾਰੀ ਲੜਕੀ ਨਾਲ ਗੱਲਬਾਤ ਕਰਦੇ, ਇਕੱਲਾ ਮੁੰਡਾ ਨਹੀਂ ਕਰਦਾ ਸੀ। ਨਨਾਣ ਕਰਦੀ, ਨਨਾਣ ਦੀਆਂ ਨਨਾਣਾ ਗਾਂ, ਨਨਾਣ ਦੀ ਸੱਸ, ਉਹਦਾ ਮੁੰਡੇ ਦਾ ਜੀਜਾ ਦੁਬਈ ਚ, ਉਹ ਮੁੰਡੇ ਦਾ ਮਾਸੀ ਦਾ ਮੁੰਡਾ ਦੁਬਈ ਚ, ਉਹ ਗੱਲ ਕਰਦਾ ਸੀ। ਮਤਲਬ ਕੁੜੀ ਨੂੰ ਸਾਰਿਆਂ ਨੇ ਚੱਕਰ ਚ ਲਿਆ ਸੀ।
ਮਾਤਾ ਜੀ, ਦੇਖੋ,
ਸੋ ਬਿਲਕੁਲ ਜਿਹੜਾ ਤੁਹਾਨੂੰ ਮਾਮਲਾ ਸਾਂਝਾ ਕਰ ਰਹੇ ਸੀ jalandhar ਸ਼ਹਿਰ ਤੋਂ, ਜਿੱਥੇ ਕਿ ਪਾਰਸ ਸਟੇਟ, ਨਿਊ ਪਾਰਸ ਸਟੇਟ ਦਾ ਜਿਹੜਾ ਮਾਮਲਾ ਸੀਗਾ, ਉੱਥੇ ਹੀ ਜਿਹੜਾ ਪਰਿਵਾਰ ਹੈ ਐਲੀਗੇਸ਼ਨ ਲਗਾ ਰਿਹਾ ਆਪਣੇ ਸਹੁਰਾ ਪਰਿਵਾਰ ਦੇ ਉੱਪਰ, ਔਰ ਉਸ ਤੋਂ ਬਾਅਦ ਜਿਹੜਾ ਲੜਕੀ ਦਾ ਸਹੁਰਾ ਪਰਿਵਾਰ ਸੀ ਉਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਆ। ਸੋ ਹੁਣ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਸਾਨੂੰ ਪ੍ਰਾਪਤ ਹੁੰਦੀ ਹੈ, ਜ਼ਰੂਰ ਤੁਹਾਨੂੰ ਸਾਂਝੀ ਕਰਾਂਗੇ। ਅਗਰ ਦੂਸਰਾ ਪੱਖ ਹੈ ਜਿਹੜਾ ਇਹਨਾਂ ਦਾ ਜਿੱਥੇ ਵਿਆਹ ਹੋਇਆ ਸੀਗਾ ਲੜਕੀ ਦਾ, ਉਹ ਪੱਖ ਜਿਹੜਾ ਸਾਡੀ ਖਬਰ ਦੇਖਦਾ ਹੋਵੇ ਤਾਂ ਉਹ ਵੀ ਆਪਣਾ ਪੱਖ ਸਾਡੇ ਤੱਕ ਸਾਂਝਾ ਕਰ ਸਕਦੇ ਨੇ। ਸਾਡੇ ਵੱਲੋਂ ਕਿਸੇ ਵੀ ਇਲਜ਼ਾਮਾਂ ਦੀ ਜਿਹੜੀ ਪੁਸ਼ਟੀ ਹੈ ਨਹੀਂ ਕੀਤੀ ਜਾਂਦੀ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ public update TV ਨਾਲ ਬਹੁਤ ਬਹੁਤ ਧੰਨਵਾਦ ਜੀ।